ਗੱਲ ਕਰਾਂਗੇ ਅਗਲੀ ਖਬਰ ਬਾਰੇ। ਪੰਜਾਬ ਦੇ ਵਿੱਚ ਇਤਿਹਾਸਿਕ ਮਿਸ਼ਨ ਸ਼ੁਰੂ ਹੋਇਆ ਹੈ। ਭਗਵੰਤ ਮਾਨ ਸਰਕਾਰ ਪੰਦਰਾਂ ਹਜ਼ਾਰ ਤਲਾਬਾਂ ਦੀ ਸਫਾਈ ਕਰਵਾਏਗੀ। ਚਾਰ ਹਜ਼ਾਰ ਪੰਜ ਸੌ ਸੱਤਰ ਕਰੋੜ ਰੁਪਏ ਦਾ ਪੇਂਡੂ ਜਿਹੜਾ ਰੈਨੋਵੇਸ਼ਨ ਕੀਤਾ ਜਾਵੇਗਾ, ਇਸ ਦੇ ਲਈ ਪੈਕੇਜ ਲਾਗੂ ਕਰ ਦਿੱਤਾ ਗਿਆ ਹੈ। ਛੱਪੜਾਂ ਦੀ ਸਫਾਈ ਦੇ ਲਈ ਵੱਡੀ ਮੁਹਿੰਮ ਚਲਾਈ ਜਾਏਗੀ। ਹੁਣ ਤੱਕ ਇੱਕ ਹਜ਼ਾਰ ਬਾਹਠ ਤਲਾਬਾਂ ਚੋਂ ਪਾਣੀ ਕੱਢਿਆ ਜਾ ਚੁੱਕਾ ਹੈ। ਚਾਰ ਸੌ ਤੋਂ ਵੱਧ ਦੀ ਜਿਹੜੀ ਸਿਲਟਿੰਗ ਹੈ ਉਹ ਪੂਰੀ ਹੋ ਚੁੱਕੀ ਹੈ ਤੇ ਗੰਦਗੀ ਤੇ ਬਦਬੂ ਤੋਂ ਹੁਣ ਲੋਕਾਂ ਨੂੰ ਰਾਹਤ ਮਿਲੇਗੀ। ਦਸ ਤੋਂ ਪੰਦਰਾਂ ਸਾਲਾਂ ਤੋਂ ਅਣਗੌਲਿਆ ਛੱਪੜਾਂ ਦੀ ਸਫਾਈ ਕੀਤੀ ਜਾਵੇਗੀ। ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਦਾ ਅੱਜ ਫਤਿਹਗੜ੍ਹ ਸਾਹਿਬ ਦਾ ਦੌਰਾ ਸੀਗਾ। ਸਫਾਈ ਦੇ ਕੰਮ ਦੇ ਵਿੱਚ ਤੇਜ਼ੀ ਲਿਆਉਣ ਦੇ ਲਈ ਅਧਿਕਾਰੀਆਂ ਨੂੰ ਉਹਨਾਂ ਨੇ ਹਦਾਇਤਾਂ ਵੀ ਦਿੱਤੀਆਂ। ਥਾਪਰ ਤੇ ਸੀਚੇਵਾਲ ਮਾਡਲ ਪਿੰਡ 'ਚ ਬਿਹਤਰ ਸੀਵਰੇਜ ਟ੍ਰੀਟਮੈਂਟ ਸਹੂਲਤਾਂ ਦੇਣਗੇ। ਤਾਂ ਪੰਜਾਬ ਸਰਕਾਰ ਦਾ ਵੱਡਾ ਉਪਰਾਲਾ, ਚਾਰ ਸੌ ਤੋਂ ਵੱਧ ਸਿਲਟਿੰਗ ਜਿਹੜੀ ਹੈ ਉਹ ਪੂਰੀ ਹੋ ਚੁੱਕੀ ਹੈ। ਤਾਂ ਇਸ ਖਬਰ ਤੇ ਜਾਣਕਾਰੀ ਦੇਣ ਲਈ ਸਾਡੇ ਨਾਲ ਅਨਮੋਲ ਗੁਲਾਟੀ ਹਲੇ ਵੀ ਜੁੜੇ ਹੋਏ ਨੇ। ਅਨਮੋਲ, ਕੀ ਕੁਝ ਜਾਣਕਾਰੀ? ਇਹ ਇਤਿਹਾਸਿਕ ਮਿਸ਼ਨ ਜਿਹੜਾ ਸ਼ੁਰੂ ਕੀਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ, ਲੋਕਾਂ ਨੂੰ ਕਾਫੀ ਸ਼ਿਕਾਇਤਾਂ ਰਹਿੰਦੀਆਂ ਸੀਗੀਆਂ ਕਿ ਛੋਟੇ ਕੰਮਾਂ ਵੱਲ ਸਰਕਾਰ ਜਿਹੜੀ ਹੈ ਧਿਆਨ ਨਹੀਂ ਦਿੰਦੀ, ਤੇ ਹੁਣ ਆਮ ਆਦਮੀ ਪਾਰਟੀ ਦੀ ਇਹ ਸਰਕਾਰ ਇਹਨਾਂ ਕੰਮਾਂ ਨੂੰ ਪੂਰਾ ਕਰਦੀ ਹੋਈ ਨਜ਼ਰ ਆ ਰਹੀ ਹੈ।
ਆ ਬਿਲਕੁਲ, ਦੇਖੋ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੇ ਛੱਪੜ ਨੇ ਉਹਨਾਂ ਦੇ ਵੱਲ ਧਿਆਨ ਜੋ ਕਿ ਸਰਕਾਰਾਂ ਵੱਲੋਂ ਨਹੀਂ ਦਿੱਤਾ ਜਾ ਰਿਹਾ ਸੀਗਾ ਕਾਫੀ ਲੰਬੇ ਸਮੇਂ ਤੋਂ, ਜਿਸ ਦੇ ਕਰਕੇ ਲੋਕਾਂ ਨੂੰ ਖਾਸੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ।
ਜੀ
ਇੱਕ ਪਾਸੇ ਤਾਂ ਜੋ ਕੀ ਹੈ ਪਿੰਡ ਦੀ ਨੁਹਾਰ ਜੋ ਕਿ ਕਿਤੇ ਨਾ ਕਿਤੇ ਖਰਾਬ ਹੁੰਦੀ ਸੀਗੀ, ਦੂਜੇ ਪਾਸੇ ਬਦਬੂ ਦੇ ਨਾਲ, ਇਨਫੈਕਸ਼ਨ ਦੇ ਨਾਲ ਜੋ ਕਿ ਲੋਕਾਂ ਦੀ ਸਿਹਤ ਦੇ ਵੀ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ ਸੀਗਾ। ਤਾਂ ਹੁਣ ਮਾਨ ਸਰਕਾਰ ਵੱਲੋਂ ਜੋ ਕਿ ਖਾਸ ਤੌਰ ਤੇ ਪੰਤਾਲੀ ਸੌ ਤਿਹੱਤਰ ਕਰੋੜ ਦਾ ਗ੍ਰਾਮੀਣ ਨਵ ਜਾਗਰਣ ਪੈਕੇਜ ਜੋ ਕਿ ਉਹ ਲਾਗੂ ਲਾਗੂ ਕੀਤਾ ਗਿਆ। ਇਸ ਪੈਕੇਜ ਦੇ ਤਹਿਤ ਜੋ ਕਿ ਹੈ ਪੂਰੇ ਪੰਜਾਬ ਦੇ ਵਿੱਚ ਪੰਦਰਾਂ ਹਜ਼ਾਰ ਜਿਹੜੇ ਛੱਪੜ ਨੇ ਉਹਨਾਂ ਦੀ ਸਫਾਈ ਕੀਤੀ ਜਾਊਗੀ ਤੇ ਇਸ ਦੇ ਵਿੱਚ ਜੋ ਕੀ ਹੈ ਇੱਕ ਹਜ਼ਾਰ ਬਾਹਠ ਜਿਹੜੇ ਇਹੋ ਜਿਹੇ ਛੱਪੜ ਨੇ ਜਿਨ੍ਹਾਂ ਦਾ ਪਾਣੀ ਜੋ ਕਿ ਉਹ ਕੱਢ ਵੀ ਲਿਆ ਗਿਆ ਤੇ ਚਾਰ ਸੌ ਤੋਂ ਵੱਧ ਇਹੋ ਜਿਹੇ ਛੱਪੜ ਨੇ ਜਿਨ੍ਹਾਂ ਦੇ ਵਿੱਚ ਸਿਲਟਿੰਗ ਵੀ ਪੂਰੀ ਸਿਲਟਿੰਗ ਦਾ ਕੰਮ ਵੀ ਜੋ ਕਿ ਪੂਰਾ ਕਰ ਦਿੱਤਾ ਗਿਆ।
ਹੂੰ ਜੀ
ਤੇ ਖਾਸ ਤੌਰ ਤੇ ਇਸ ਪੂਰੇ ਪਾਣੀ ਨੂੰ ਜੋ ਕੀ ਹੈ ਜਿਸ ਤਰੀਕੇ ਨਾਲ ਸੀਵਰੇਜ ਦੀ ਕਾਫੀ ਪ੍ਰੋਬਲਮ ਹੈ, ਸੀਵਰੇਜ ਟ੍ਰੀਟਮੈਂਟ ਦੀ, ਤਾਂ ਥਾਪਰ ਤੇ ਸੀਚੇਵਾਲ ਮਾਡਲ ਦੇ ਨਾਲ ਪਿੰਡਾਂ ਦੇ ਵਿੱਚ ਹੁਣ ਸੀਵਰੇਜ ਟ੍ਰੀਟਮੈਂਟ ਦਾ ਵੀ ਜੋ ਕੀ ਹੈ ਬਿਹਤਰ ਇੰਤਜ਼ਾਮ ਜੋ ਕਿ ਉਹ ਸਰਕਾਰ ਵੱਲੋਂ ਕੀਤਾ ਜਾਣ ਵਾਲਾ ਹੈ। ਯਾਨੀ ਕਿ ਇੱਕ ਪਾਸੇ ਪਿੰਡ ਦੀ ਨੁਹਾਰ ਵੀ ਬਦਲੂਗੀ, ਸੁਧਰੂਗੀ, ਤੇ ਦੂਜੇ ਪਾਸੇ ਜਿਹੜੇ ਖਾਸ ਤੌਰ ਤੇ ਕਿਹਾ ਜਾ ਸਕਦਾ ਕਿ ਲੋਕਾਂ ਨੂੰ ਖਾਸੀ ਦਿੱਕਤਾਂ ਦਾ ਸਾਹਮਣਾ ਕਰਨਾ ਸੀਗਾ ਬਦਬੂ ਦੇ ਇਨਫੈਕਸ਼ਨ ਦੇ ਨਾਲ, ਉਹ ਜ਼ਰੂਰ ਜੋ ਕੀ ਹੈ ਚੀਜ਼ ਠੀਕ ਹੈ।
ਜੀ ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਪੰਜਾਬ ਸਰਕਾਰ ਦਾ ਵੱਡਾ ਉਪਰਾਲਾ, ਜ਼ਿਆਦਾ ਤੋਂ ਜ਼ਿਆਦਾ ਸਫਾਈ ਵੱਲ ਧਿਆਨ ਦਿੱਤਾ ਜਾ ਰਿਹਾ ਹੈ। ਛੱਪੜਾਂ ਦੇ ਵਿੱਚੋਂ ਜੋ ਗੰਦਗੀ ਤੇ ਬਦਬੂ ਸੀਗੀ, ਹੁਣ ਉਸ ਤੋਂ ਲੋਕਾਂ ਨੂੰ ਰਾਹਤ ਮਿਲੇਗੀ।